ਅੱਜ ਅਸੀਂ ਇੱਕ ਭੈਣ ਦੇ ਜਿਹੜਾ ਰਾਜਨਾਮੇ ਵਾਸਤੇ ਇੱਥੇ ਪਹੁੰਚੇ ਸੀ ਪਰ ਥੋੜਾ ਰਸ਼ ਹੋਣ ਦੇ ਕਾਰਨ ਜਗਾ ਕੱਟ ਸੀ ਜਿਹਦੇ ਕਾਰਨ ਮੈਂ ਇੱਕ ਟੇਬਲ ਦਾ ਆਸਰਾ ਲੈ ਕੇ ਉਹਦੇ ਨਾਲ ਖੜਾ ਹੋਇਆ ਸੀ ਔਰ ਪਿੱਛੋਂ ਹੰਸਲਾ ਇਨਾਮ ਦੇ ਇੰਸਪੈਕਟਰ ਆਂਦੇ ਨੇ ਜਿਹੜੇ ਮੈਨੂੰ ਬੜਾ ਹੀ ਬਸਲੂਕੀ ਦੇ ਨਾਲ ਕਹਿੰਦੇ ਨੇ ਚੱਲ ੜ ਤੇਰਾ ਇੱਥੇ ਲੱਗ ਟੁੱਟਾ ਹੋਇਆ ਜਿਹੜਾ ਤੂੰ ਉਹਦੇ ਨਾਲ ਬੈਠਾ ਹੋਣਾ ਮੈਂ ਤਾਂ ਮੇਰੀ ਗੱਲ ਕਹੀ ਕਿ ਸਰ ਮੈਂ ਵਾਲਮੀਕੀ ਸਮਾਜ ਤੋਂ ਪ੍ਰਧਾਨ ਆਂ ਔਰ ਅਸੀਂ ਇਸ ਭੇਟੀ ਦੇ ਰਾਜਨਾਮੇ ਵਾਸਤੇ ਕਹਿੰਦਾ ਤੇਰੇ ਵਰਗੇ ਕਈ ਪ੍ਰਧਾਨ ਆਂਦੇ ਆ ਵਾਲਮੀਕੀ ਸਮਾਜ ਦੇ ਇਥੋਂ ਟ ਤੇ ਬਾਹਰ ਨਿਕਲ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਹੋਰ ਮਲਾਜਮ ਨੇ ਆ ਕੇ ਸਾਡੇ ਨਾਲ ਧੱਕਾ ਮੁੱਗੀ ਕੀਤੀ ਆ ਔਰ ਇਹਨਾਂ ਵੱਲੋਂ ਇਹ ਕਹਿਇਆ ਜਾ ਰਿਹਾ ਸੀ ਵੀ ਜਿੰਨੇ ਜਨੇ ਆਏ ਉਹਨਾਂ ਨੂੰ ਫੜ ਕੇ ਅੰਦਰ ਦਿਓ ਕਹਿਣਾ ਮਤਲਬ ਇਹ ਵੀ ਅੱਜ ਵੀ ਵਾਲਮੀਕੀ ਸਮਾਜ ਦੇ ਲੋਕ ਜਦੋਂ ਕਿਸੇ ਦੁਖੀ ਦੇ ਨਾਲ ਕਿਸੇ ਦੁਖੀ ਪਰਿਵਾਰ ਦੇ ਨਾਲ ਉਹਦੇ ਰਾਜੀਨਾਮਾ ਕਰਾਨ ਜਾਂਦੇ ਨੇ ਤੇ ਸਾਡੇ ਜਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਮਨੂਵਾਦ ਦਾ ਕੀੜਾ ਹੈ ਸ਼ਾਇਦ ਉਹ ਸਾਨੂੰ ਗੀਨ ਭਾਵਨਾ ਦੇ ਨਾਲ ਦੇਖਦੇ ਨੇ ਬਰਦਾਸ਼ਤ ਨਹੀਂ ਕਰਦੇ ਵੀ ਇਹ ਲੋਕ ਚੰਗੇ ਕੱਪੜੇ ਪਾ ਕੇ ਸਾਡੇ ਲਾਗੇ ਕੁਰਸੀਆਂ ਤੇ ਬੈਠੇ ਨੇ ਮੈਂ ਆਮ ਸ਼ਬੀਰ ਦਰਾਵੜਾ ਜੀ ਹੋਰ ਮੈਂ ਦਲੀ ਸੁਰੱਖਿਆ ਸੈਨਾ ਤੋਂ ਆ। ਅੱਜ ਅਸੀਂ ਇੱਕ ਭੈਣ ਦੇ ਜਿਹੜਾ ਰਾਜਨਾਮੇ ਵਾਸਤੇ ਇੱਥੇ ਪਹੁੰਚੇ ਸੀ ਪਰ ਥੋੜਾ ਰਸ਼ ਹੋਣ ਦੇ ਕਾਰਨ ਜਗਾ ਕੱਟ ਸੀ ਜਿਹਦੇ ਕਾਰਨ ਮੈਂ ਇੱਕ ਟੇਬਲ ਦਾ ਆਸਰਾ ਲੈ ਕੇ ਉਹਦੇ ਨਾਲ ਖੜਾ ਹੋਇਆ ਸੀ। ਔਰ ਪਿੱਛੋਂ ਹੰਸਰਾ ਇਨਾਮ ਦੇ ਇੰਸਪੈਕਟਰ ਆਂਦੇ ਨੇ ਜਿਹੜੇ ਮੈਨੂੰ ਬੜਾ ਹੀ ਬਸਲੂਕੇ ਦੇ ਨਾਲ ਕਹਿੰਦੇ ਨੇ ਚੱਲ ਹਟ ਤੇਰਾ ਇੱਥੇ ਲੱਕ ਟੁੱਟਾ ਹੋਇਆ ਜਿਹੜਾ ਤੂੰ ਉਹਦੇ ਨਾਲ ਬੈਠਾ ਵਾ ਤੇ ਮੈਂ ਉਹਨਾਂ ਨੂੰ ਇਹ ਗੱਲ ਕਹੀ ਵੀ ਸਰ ਮੈਂ ਵਾਲਮੀਕੀ ਸਮਾਜ ਤੋਂ ਪ੍ਰਧਾਨ ਆ ਔਰ ਅਸੀਂ ਇਸ ਬੇਟੀ ਦੇ ਰਾਜਨਾਮੇ ਵਾਸਤੇ ਕਹਿੰਦਾ ਤੇਰੇ ਵਰਗੇ ਕਈ ਪ੍ਰ ਤਾਂ ਜਦੋਂ ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਔਰ ਇੱਕ ਹੋਰ ਮਲਾਜਮ ਨੇ ਆ ਕੇ ਸਾਡੇ ਨਾਲ ਧੱਕਾ ਮੁਕੀ ਕੀਤੀ ਆ ਔਰ ਇਹਨਾਂ ਵੱਲੋਂ ਇਹ ਕਹਿਇਆ ਜਾ ਰਿਹਾ ਸੀ ਵੀ ਜਿੰਨੇ ਜਨੇ ਆਏ ਇਹਨਾਂ ਨੂੰ ਫੜ ਕੇ ਅੰਦਰ ਦਿਓ ਮਤਲਬ ਕਹਿਣਾ ਮਤਲਬ ਇਹ ਵੀ ਅੱਜ ਵੀ ਵਾਲਮੀਕੀ ਸਮਾਜ ਦੇ ਲੋਕ ਜਦੋਂ ਕਿਸੇ ਦੁਖੀ ਦੇ ਨਾਲ ਕਿਸੇ ਦੁਖੀ ਪਰਿਵਾਰ ਦੇ ਨਾਲ ਉਹਦਾ ਰਾਜੀਨਾਮਾ ਕਰਾਉਣ ਜਾਂਦੇ ਨੇ ਤੇ ਸਾਡੇ ਜਿਹੜੇ ਪੁਲਿਸ ਅਫਸਰ ਨੇ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਮਨੁਵਾਦ ਦਾ ਕੀੜਾ ਹੈ ਸ਼ਾਇਦ ਉਹ ਸਾਨੂੰ ਹੀਣ ਭਾਵਨਾ ਦੇ ਨਾਲ ਦੇਖਦੇ ਉਹ ਬਰਦਾਸ਼ਤ ਨਹੀਂ ਕਰਦੇ ਵੀ ਇਹ ਲੋਕ ਚੰਗੇ ਕੱਪੜੇ ਪਾ ਕੇ ਸਾਡੇ ਲੱਗੇ ਕੁਰਸੀਆਂ ਤੇ ਬੈਠੇ ਨੇ ਮੈਨੂੰ ਲੱਗਦਾ ਵੀ ਸ਼ਾਇਦ ਇਹ ਇਹ ਗੰਦੀ ਸੋਚ ਆ ਕਿਉਂਕਿ ਬਾਬਾ ਸਾਹਿਬ ਤੇ ਇਕੁਐਲਿਟੀ ਦਾ ਚਾਹਦੇ ਸੀ ਵੀ ਇਕੁਐਲਿਟੀ ਹੋਵੇ ਔਰ ਸਰਕਾਰਾਂ ਵੀ ਬੜੀਆਂ ਯੋਜਨਾਵਾਂ ਦੀ ਹਮਾਇਤੀ ਨੇ ਪੰਜਾਬ ਸਰਕਾਰ ਵੀ ਬਾਬਾ ਸਾਹਿਬ ਦਾ ਬੜਾ ਮਾਨ ਸਨਮਾਨ ਕਰਦੀ ਔਰ ਆਪਣੇ ਆਪ ਨੂੰ ਦਸਦੀ ਵੀ ਦਲਿਤਾਂ ਤੇ ਸ਼ੀਆਂ ਪਰ ਮੈਨੂੰ ਲੱਗਦਾ ਕਿ ਮਿਲੀ ਭੁਗਤਿਆ ਜਦੋਂ ਉਹਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਦਲਿਤਾਂ ਦੇ ਉੱਤੇ ਅਤਿਆਚਾਰ ਵਧੇ ਨੇ ਉਹਨਾਂ ਦੇ ਲੀਡਰਾਂ ਦੇ ਉੱਤੇ ਅਤਿਆਚਾਰ ਵਧੇ ਨੇ ਬਾਜਵਾ ਵਰਗੇ ਅਫਸਰ ਜਿਹੜੇ ਮੰਤਰੀ ਨੇ ਉਹ ਸਾਡੇ ਈਟੀਓ ਸਾਹਿਬ ਬਾਰੇ ਬੋਲ ਦਿੰਦੇ ਨੇ ਰਾਜਾ ਵਿਡਿੰਗ ਬੋਲ ਦਿੰਦਾ ਆ ਇਦਾਂ ਦੇ ਬਹੁਤ ਸਾਰੀ ਉਦਾਹਰਣਾਂ ਆ ਬੀਨਾਂ ਲੋਕਾਂ ਦੇ ਮਨ ਦੇ ਵਿੱਚ ਅੱਜ ਵੀ ਸਾਡੇ ਸਮਾਜ ਦੇ ਪ੍ਰਤੀ ਗੰਦਗੀ ਭਰੀ ਹੋਈ ਆ ਸਰਕਾਰ ਦਾ ਅਸਰ ਕਿੰਦੀ ਆਮ ਆਪਾ ਬਿਲਕੁਲ ਦਿਖਾਵਾ ਆ ਜੀ ਦੇਖੋ ਇਹ ਸਰਕਾਰ ਦਾ ਬਿਲਕੁਲ ਹੀ ਸਰਸਰ ਦਿਖਾਵਾ ਆ ਕਿਉਂਕਿ ਜਿੰਨੇ ਅਤਿਆਚਾਰ ਜਿੰਨੇ ਕ੍ਰਾਈਮ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਚ ਹੋ ਰਹੇ ਆ ਆਪਾਂ ਪਲੀ ਪਾਤੀ ਜਾਣਦੇ ਆ ਘਰ ਦਾ ਬੱਚਾ ਬੱਚਾ ਜਾਣਦਾ ਵੀ ਅੱਜ ਪੰਜਾਬ ਦੇ ਹਾਲਾਤ ਕੀ ਨੇ ਔਰ ਪੰਜਾਬ ਚ ਕੀ ਕੀ ਹੋ ਰਿਹਾ ਮੇਰੀ ਮੰਗ ਇਹ ਹੀ ਆ ਜੀ ਇਦਾਂ ਦੇ ਜਿਹੜੇ ਅਫਸਰ ਆ ਉਹਨਾਂ ਨੂੰ ਫੋਰੀ ਤੌਰ ਤੇ ਜਿਹੜਾ ਇਹਨਾਂ ਨੂੰ ਸਬਕ ਸਿਖਾਇਆ ਜਾਵੇ ਚੰਗੇ ਤਰੀਕੇ ਨਾਲ ਪੰਜਾਬ ਸਰਕਾਰ ਵੱਲੋਂ ਔਰ ਪ੍ਰਸ਼ਾਸਨ ਵੱਲੋਂ ਔਰ ਜਿਹੜੇ ਮਸਲੇ ਅਸੀਂ ਇੱਥ ਅਸੀਂ ਗਰੀਬਾਂ ਦੀ ਮਦਦ ਵਾਸਤੇ ਆਂਦੇ ਆ ਆਪਣੇ ਪਰਸਨਲ ਮੈਟਰ ਲਈ ਨਹੀਂ ਆਂਦੇ। ਜੇ ਅਸੀਂ ਆਪਣਾ ਨਿੱਜੀ ਸਮੇਂ ਕੱਢ ਕੇ ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਗੁਹਾਰ ਲੈ ਕੇ ਆਂਦੇ ਇਹਨਾਂ ਲੋਕਾਂ ਕੋਲ ਪਰ ਇਹ ਲੋਕ ਸਾਨੂੰ ਬੁਰੀਆਂ ਨਜ਼ਰਾਂ ਦੇ ਨਾਲ ਦੇਖਦੇ ਨੇ। ਸਾਨੂੰ ਬੇਇੱਜ਼ਤ ਕਰਕੇ ਇੱਥੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ। ਇਹ ਕਤੈ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਕੋਈ ਸੀਨੀਅਰ ਅਧਿਕਾਰੀ ਆਇਆ? ਅਜ ਤੱਕ ਕੋਈ ਨਹੀਂ ਆਇਆ ਜੀ ਹਜੇ ਤੱਕ। ਠੀਕ ਹੈ। ਧੰਨ। ਅੱਲਾਹ ਕੀ ਜਿਹੜਾ ਤੁਹਾਨੂੰ ਲਾਇਆ ਜੀ। ਇਹ ਜੀ ਅਸੀਂ ਇੱਕ ਲੜਕੀ ਦੇ ਮਸਲੇ 'ਚ ਆਏ ਸੀ ਤੇ ਉੱਥੇ ਇੱਕ ਹੰਸਰਾਜ ਦੇ ਹੈਗਾ ਨੇ ਇੱਕ ਸੱਚ ਚਾਬਿੰਗਸ ਮੈਟਰ ਸਾਡੇ ਸ਼ਬੀਰ ਦਰਾਵੜ ਜੀ ਉਥੇ ਬੈਠੇ ਹੀ ਉਹਨੂੰ ਕਹਿੰਦੇ ਚਾਲੇ ਤੋਂ ਉੱਥੇ ਤੇਰਾ ਲੱਕ ਥੋੜਾ ਟੁੱਟਿਆ ਆ ਤੇ ਦੇਖੋ ਕਿੱਡੀ ਮਾੜੀ ਸ਼ਬਦਾਵਲੀ ਬੋਲੀ ਉਹਨੇ ਮਰੇ ਨੂੰ ਸ਼ਰਮ ਆਉਣੀ ਚਾਹੀਦੀ ਆ ਇੱਕ ਸਰਕਾਰ ਦਾ ਨੌਕਰ ਹੋ ਕੇ ਐਹੋ ਜੀਆਂ ਗੱਲਾਂ ਕਰਦਾ ਪਰ ਲੇਕਿਨ ਜਿਹੜੇ ਪੁਲਿਸ ਪ੍ਰਸ਼ਾਸਨ ਆ ਖਾਸ ਕਰਕੇ ਵਾਰਮਿਕੀ ਸਮਾਜ ਦੇ ਨਾਲ ਬੜੀ ਬੜੀ ਬਦਮੀ ਨਾਲ ਬੋਲਦੇ ਨੇ ਇਹ ਪੁਲਿਸ ਪ੍ਰਸ਼ਾਸਨ ਦੇ ਪੰਜਾਬ ਸਰਕਾਰ ਨੂੰ ਆਈ ਚੇਤਾਵਨੀ ਦੇਣੇ ਆ ਵੀ ਜੇ ਸਾਡੇ ਨਾਲ ਵਾਰਮਿਕੀ ਸਮਾਜ ਦੇ ਨਾਲ ਕੋਈ ਵੀ ਪੁਲਿਸ ਮੁਲਾਜ਼ਮ ਸਾਡੇ ਨਾਲ ਬਤਮੀਜੀ ਬੋਲੇਗਾ ਤੇ ਉਹਦਾ ਇਨਾ ਕ ਪੈੜਾ ਅਸਰ ਕਰਾਂਗੇ ساری ਉਮਰ ਉਹ ਯਾਦ ਕਰੇ ਨੌਕਰੀ ਕਰਨ ਯੋਗ ਨਹੀਂ ਰਹੇਗਾ ਕਾਰਨ ਕੀ ਸਮਝਦੇ ਹੋ ਤੁਸੀਂ ਇੱਕ ਅਫਸਰ ਵਰਤਾਂ ਫਿਰ ਵੀ ਤੁਹਾਡੇ ਨਿਰਧਾਰਾ ਕੀਤੇ ਹੋ ਜਿੱਥੇ ਬੰਦੀ ਨੇ ਮਰੂਫਦੀ ਹੋ ਸਾਡੇ ਨਾਲ ਜੀ ਅੱਜ ਵੀ ਸਾਰੇ ਦਫ਼ਤਰਾਂ ਦੇ ਸਾਰੇ ਪੁਲਿਸ ਪੁਲਿਸ ਥਾਣਿਆਂ ਵਿੱਚ ਸਾਡੇ ਨਾਲ ਭੇਦਭਾਅ ਹੁੰਦਾ ਹੈ ਕਿਉਂਕਿ ਬਾਲਮੀਕੀ ਸਮਾਜ ਨੂੰ ਇਹ ਪ੍ਰਸ਼ਾਸਨ ਚੰਗਾ ਨਹੀਂ ਸਮਝਦਾ ਦਾ ਇਹ ਜਦੋਂ ਅਬ ਪੜ ਗਿਆ ਵਾਲਮੀਕੀ ਪ੍ਰਸ਼ਾਸਨ ਕਦੀ ਵੀ ਕਿਸੇ ਕਿਸੇ ਨਾਲ ਮਾਰਾ ਨਹੀਂ ਬੋਲਦਾ ਮਰ ਲੇਕਿਨ ਵਾਲਮੀਕੀ ਨਵੰਬਰ ਨਾਲ ਗਲਤਵਾਦੀ ਬਿਆਨਬਾਜ਼ੀ ਹੋਈ ਤਤ ਬਿਠੇ ਉਤਰ ਨਹੀਂ ਆ ਹੋਰ ਨਹੀਂ ਇਹ ਸ਼ਬੀਰ ਰਾਣਾ ਵੀ ਆਈ ਆ ਹੋਰ ਫਿਰ ਉਹਨਾਂ ਨੇ ਕਿਹਾ ਵੀ ਜਿੰਨੇ ਵੀ ਜਿੰਨੇ ਵੀ ਇਹ ਬੰਦੇ ਗਏ ਇਹਨਾਂ ਨੂੰ ਸਾਰੇ ਨਾਲ ਅੰਦਰ ਦੋ ਕਿਉਂ ਅੰਦਰ ਦੋ ਅਸੀਂ ਕੋਈ ਚੋਰ ਆ ਕੋਈ ਚੱਕੇ ਆ ਜਾਂ ਕੋਈ ਬਦਵਾਜ ਇਹ ਪੁਲਿਸ ਪਛਾਦਿਆ ਨੂੰ ਮੱਲੋ ਜੀ ਹੰਸਰਾਜ ਵੱਲੋਂ ਤੇ ਉੱਚ ਅਧਿਕਾਰੀ ਤੁਹਾਨੂੰ ਮਿਲਣ ਆਇਆ ਕੋਈ ਕੋਈ ਅਧਿਕਾਰੀ ਨਹੀਂ ਮਿਲਣ ਆਇਆ ਜੀ ਤੇ ਜਦ ਤੱਕ ਉਹ ਹੰਸਰਾਜ ਔਰ ਇੱਕ ਹੋਰ ਮਲਾਰੇਮ ਜਦ ਤੱਕ ਉਹ ਸੜਕ ਦੇ ਆਗੇ ਸਾਡੇ ਕੋ ਸਾਡੇ ਸਮਾਜ ਕੋ ਮਾਫੀ ਨੂੰ ਮੰਗ ਲੰਦਾ ਉਹ ਨਹੀਂ ਦੇਰ ਤੱਕ ਅਸੀਂ ਧਰਨਾ ਨਹੀਂ ਛੁਕਾਂਗੇ ਨਾਮ ਦੱਸ ਕੇ ਜਿਹੜਾ ਰੋਜ਼ਤਨ ਅਚੇ ਕੀਤਾ ਜਾ ਰਿਹਾ ਕੀ ਕਾਰਨ ਕੀ ਹੈ ਅੱਜ ਅਸੀਂ ਕਿਸੇ ਨੇ ਜੀ ਰਾਜਨਾਮੇ ਲਈ ਆਏ ਕਿਸੇ ਪਰਿਵਾਰ ਦੇ ਨਾਲ ਤੇ ਜਿਹੜੇ ਆਈਓ ਸੀ ਉਸ ਕੇਸ ਦੇ ਉਹਨਾਂ ਨੇ ਸਾਨੂੰ ਅੰਦਰ ਆਫਿਸ ਤੇ ਬੁਲਾਇਆ ਤੇ ਸਾਡੇ ਸ਼ਬੀਰ ਡਰਾਇਵਰ ਜੀ ਜਿਹੜੇ ਟੇਬਲ ਤੇ ਬੈਠੇ ਸੀ ਉਹ ਆਈਓ ਉਹਦੇ ਨਾਲ ਇੱਕ ਇਨਸਪੈਕਟਰ ਸੀ ਹੰਸ ਜੀ ਉਹਨਾਂ ਦੀ ਵੇ ਟੋਕਿੰਗ ਐਡੀ ਮਾੜੀ ਸੀ ਵੇ ਟੋਕਿੰਗ ਐਨੀ ਮਾੜੀ ਸੀ ਕਿ ਹਾਇ ਸ਼ਬੀਰ ਡਰਾਇਵਰ ਜੀ ਨੂੰ ਕਹਿੰਦੇ ਕਿ ਉੱਠ ਤੇਰਾ ਲੱਤ ਟੁੱਟਾ ਅਸੀਂ ਐਨੀ ਗੱਲ ਕਹੀ ਕਿ ਉਹ ਐਸੇ ਪ੍ਰੈਜ਼ੀਡੈਂਟ ਆ ਵਾਲਮੀਕੀ ਸਭਾ ਤੋਂ ਕਹਿੰਦਾ ਤੁਹਾਡੇ ਵਰਗੇ ਵਾਲਮੀਕੀ ਪ੍ਰਧਾਨ ਬੜੇ ਵੇਖੇ ਮੈਂ ਉਹਨਾਂ ਸਦੀਕ ਆਉਂਦੇ ਆਉਂਦੇ ਕੋਲ ਕਹਿੰਦਾ ਤੁਹਾਡੇ ਵਰਗੇ ਪ੍ਰਧਾਨ ਬੜੇ ਵੇਖੇ ਇਹਨਾਂ ਨੂੰ ਫੜੋ ਅੰਦਰ ਅਰੈਸਟ ਕਰੋ ਅਸੀਂ ਉਹਨਾਂ ਨੂੰ ਕਹਿ ਕੇ ਵੇ ਆ ਟਾਕਿੰਗ ਨਾ ਨਾ ਬੋਲ ਅਸੀਂ ਤੁਹਾਡੇ ਨਾਲ ਕੋਈ ਮਿਸਬਿਹਫ ਨਹੀਂ ਕਰਲਦੇ ਉਰ ਤੋਂ ਬਾਅਦ ਇੱਕ ਹੋਰ ਅਫਸਰ ਆਇਆ ਉਹਨੇ ਆਣ ਕੇ ਧੱਕੇ ਮਾਰੇ ਧੱਕੇ ਮਾਰ ਕੇ ਕਹਿੰਦਾ ਕਿ ਇਹਨਾਂ ਨੂੰ ਲਾਠੀ ਚਾਰਜ ਕਰੋ ਜਿਹੀ ਗੱਲ ਕੀਤੀ ਔਰ ਤੋਂ ਬਾਅਦ ਅਸੀਂ ਐਸਐਚਓ ਸਾਹਿਬ ਨੂੰ ਕੀਤਾ ਕਿ ਇਤਨਾ ਲੋਕਾਂ ਨੂੰ ਇਹ ਅਕਲ ਸਕਾਈ ਆ ਜਦ ਸੀ ਪੀ ਸਾਹਿਬ ਨੇ ਤੁਹਾਨੂੰ ਇਹ ਵੇ ਟੋਕਿੰਗ ਦੇ ਵਾਸਤੇ ਬੋਲਣ ਵਾਸਤੇ ਪ੍ਰਧਾਨ ਆਲਾ ਕਹਿਵਾ ਉਹ ਚੀਜ਼ ਤੋਂ ਲੈ ਕੇ ਇਹ ਜਿਹੜਾ ਰੋਜ਼ ਪ੍ਰਦਰਸ਼ਨ ਕੀਤਾ ਜਾਂਦਾ ਕਾਰਨ ਹੈ ਵਾ ਕਿ ਇਹਨਾਂ ਲੋਕਾਂ ਨੂੰ ਦਿਨ-ਦਿਲੀ ਵਰਕਰ ਕਰਦੇ ਹੋ ਪ੍ਰਧਾਨ ਠੀਕ ਹੈ ਇੱਕ ਉਤੇਦਾਰ ਮੌਜੂਦ ਹੈ ਹਰ ਇੱਕ ਥਾਣੇ ਤੇ ਜਾਂਦੇ ਹੋ ਕੀ ਗੱਲ ਅਫਸਰ ਸਾਹਿਬਾਂ ਨੂੰ ਇਹਨਾਂ ਨਹੀਂ ਪਤਾ ਲੱਗਾ ਵੀ ਇਹ ਤੁਸੀਂ ਗੱਲ ਐਦਾ ਵਾ ਕਿ ਇਹਨਾਂ ਨੂੰ ਲੋਕਾਂ ਨੂੰ ਜਿਹੜੇ ਅਫਸਰ ਬਣੇ ਆ ਜਿਨ੍ਹਾਂ ਦੇ ਧੌਣ ਤੇ ਕਿੱਲਾ ਵਾ ਮਨੂਆਤਾ ਇਹਨਾਂ ਲੋਕਾਂ ਨੂੰ ਜਿਹੜੇ ਵਾਲਮੀਕੀ ਸਮਾਜ ਦੇ ਪ੍ਰਧਾਨ ਜਾਂ ਵਾਲਮੀਕੀ ਸਮਾਜ ਦੇ ਲੋਕ ਪਸੰਦ ਨਹੀਂ ਆ ਇਹ ਲੋਕ ਈਰਖਾ ਰੱਖਦੇ ਆ ਤੇ ਮੈਂ ਮਾਨਯੋਗ ਐਸੇ ਕਮਿਸ਼ਨਰ ਸਾਹਿਬ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾ ਕਿ ਇਹਨਾਂ ਲੋਕਾਂ ਦੇ ਉੱਤੇ ਕੰਪਲੇਂਟ ਕੀਤੀ ਜਾਵੇ ਤੇ ਮੈਂ ਤੁਹਾਡੇ মিডিਆ ਤੇ ਮਾਤੂ ਤੁਹਾਡੇ ਵੱਲੋਂ ਕੀਤੀ ਜਾਏਗੀ ਸਾਡੇ ਵੱਲ ਮੈਂ ਉਹੀ ਕਹਿਣ ਲੱਗਾ ਕਿ ਤੁਹਾਡੇ মিডিਆ ਦਾ ਵਾਅਦਾ ਹੋਣ ਤਾਂ ਦੱਸਣਾ ਚਾਹੁੰਦਾ ਵਾ ਜੇ ਉਹ ਅਫਸਰ ਇਥੇ ਸੜਕ ਤੇ ਆੜ ਕੇ ਸਾ ਨੂੰ ਮਾਫੀ ਨਹੀਂ ਮੰਗਦਾ ਜਾਂ ਆਪਣੀ ਮਾਫੀ ਰੈਲਾਈਜ਼ ਨਹੀਂ ਕਰਦੇ ਜਿੰਨੇ ਵੀ ਉੱਥੇ ਦੋਸ਼ੀ ਸੀ ਉਹ ਨਹੀਂ ਕਰਦੇ ਤੇ ਅਸੀਂ ਕੱਲੇ ਜਿਹੜਾ ਇੱਥੇ ਵੱਡਾ ਲੈਵਲ ਦੇ ਪੰਡਾਰੀ ਪੋਲ ਤੇ ਚੱਕਾ ਜਾਮ ਕਰਾਂਗੇ ਤੇ ਐਸੇ ਕਮਿਸ਼ਨਰ ਨੂੰ ਵੀ ਇੱਕ ਕੰਪਲੇਂਟ ਇਹਨਾਂ ਦੇ ਖਿਲਾਫ ਪਾਈ ਜਾਏ ਠੀਕ ਹੈ ਹੋਇਆ ਸੀਗਾ ਜਿਹੜਾ ਕੀ ਗਲਬਾ ਹੋਇਆ ਦੋ ਤਿਹਰਾ ਜਿਹੜੀਆਂ ਆਈਆਂ ਸੀ ਦਫ਼ਤਰ ਇੱਥੇ ਤੇ ਮੈਂ ਟੇਬਲ ਤੇ ਆਪਣੇ ਕੰਮ ਕਰ ਰਿਹਾ ਸੀ ਪਹਿਲਾਂ ਦਾ ਤੇ ਉਹ ਇੱਕ ਮੈਂ ਲੜਕਾ ਨੂੰ ਜਾਣਦੇ ਨਹੀਂ ਸੀ ਮੇਰੇ ਟੇਬਲ ਦੇ ਅੱਗੇ ਬਹਿ ਗਿਆ ਸੀਗਾ ਤੇ ਮੈਂ ਉਹਨੂੰ ਕਿਹਾ ਪਈ ਤੇ ਟੇਬਲ ਤੇ ਮੈਂ ਕੰਮ ਕਰ ਰਿਹਾ ਤੁਸੀਂ ਟੇਬਲ ਤੇ ਨਾ ਬੈਠੋ ਤੇ ਉੱਥੇ ਮੈਨੂੰ ਬਾਅਦਪਾ ਲੱਗਾ ਪਈ ਇਹ ਪ੍ਰਧਾਨ ਹੈਗਾ ਜਿਹੜੀ ਜਾਣ ਜਿਹੜੀ ਗੱਲ ਹੋਈ ਇਹ ਮੈਂ ਦੇ ਮਹਿਸੂਸ ਕਰਦਾ ਇਹ ਮੇਰਾ ਆਪਣੇ ਹੀ ਸਮਾਜ ਆ ਮੈਂ ਕਦੇ ਵੀ ਕਿਸੇ ਨੂੰ ਮਾੜਾ ਨਹੀਂ ਕਹਿੰਦਾ ਤਾਂ ਨਾ ਹੀ ਮੈਂ ਅੱਗੇ ਤੋਂ ਕਹਾਂਗਾ ਜਿੱਥੇ ਮਰਜ਼ੀ ਟੇਬਲ ਤੇ ਬੈਠਣ ਜਾਂ ਚੇਅਰ ਤੇ ਬੈਠਣ ਮੈਂ ਕਦੇ ਵੀ ਕਿਸੇ ਨੂੰ ਕਹਾਂਗਾ ਨਹੀਂ ਮੈਂ ਕਹਿੰਦਾ ਕਦੀ ਨਹੀਂ ਮੈਂ ਕਿਸੇ ਨੂੰ ਮਾੜਾ ਬੋਲਦਾ ਨਾ ਮੇਰੀ ਲੈਂਗੁਏਜ ਹੈਗੀ ਆ ਠੀਕ ਜਾਣਦੇ ਸੀ ਕਿ ਤੁਸੀਂ ਇਹ ਕੀ ਗੱਲ ਬਸ ਨਹੀਂ ਜੀ ਮੈਂ ਨਹੀਂ ਜਾਣਦਾ ਜਿਹਨੂੰ ਜਾਣਦਾ ਸੀਗਾ ਉਹਨਾਂ ਨੂੰ ਪੂਰੀ ਰਿਸਪੈਕਟ ਦਿਤੀ ਆ ਤੇ ਉਹਨ ਮੈਂ ਨਹੀਂ ਜਾਣਦਾ ਤੇ ਮੇਰੇ ਟੇਬਲ ਤੇ ਆਣ ਕੇ ਮੈਂ ਕੰਮ ਕਰ ਰਿਹਾ ਸੀ ਆਪਣਾ ਟੇਬਲ ਤੇ ਫੈਲਾਉਂਦਾ ਤੇ ਟੇਬਲ ਤੇ ਆਣ ਕੇ ਬਹਿ ਗਿਆ ਸੀਗਾ ਤੇ ਉਹਨਾਂ ਨੂੰ ਮੈਂ ਹੀ ਕਹਿ ਬੀ ਤੂੰ ਵੀ ਚੇਅਰ ਤੇ ਲੈ ਲਓ ਚੇਅਰ ਤੇ ਬੈਠ ਜਾਓ ਤੋ ਫਿਰ ਕਹਿੰਦਾ ਮੈਂ ਪ੍ਰਧਾਨ ਆ ਮੈਂ ਕਿਹਾ ਚੇਅਰ ਤੇ ਬੈਠੋ ਤੇ ਮੈਨੂੰ ਬਾਅਦ ਚ ਪਤਾ ਲੱਗਾ ਜਦੋਂ ਵੀ ਮੈਂ ਪ੍ਰਧਾਨ ਤੇ ਮੈਂ ਫਿਰ ਉਹਨੂੰ ਕੁਝ ਨਹੀਂ ਕਿਹਾ ਅੱਗੇ ਤੋਂ ਮੈਂ ਨਾ ਹੀ ਗਾਂ ਇਹਨਾਂ ਨੂੰ ਕੁਝ ਕਹਾਂਗਾ ਮੈਂ ਮਾਨ ਸਤਕਾਰ ਹਰ ਇੱਕ ਦਾ ਕਰਾਂਗਾ ਤੇ ਕਰਦਾ ਰਾਂਗਾ ਤੇ ਜਿੱਥੇ ਮਰਜ਼ੀ ਬੈਠ ਲਓ ਚੇਅਰ ਤੇ ਬੈਠਣ ਟੇਬਲ ਤੇ ਬੈਠਣ ਆਪਾਂ ਨਹੀਂ ਕਿਸੇ ਨੂੰ ਕੁਝ ਕਹਾਂਗੇ ਜੀ ਮੈਂ ਜਿਹੜੀ ਵੀ ਗੱਲ ਹੋਈ ਉਹਦੇ ਮਸਕੂ